ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੀ ਸ਼ੁਰੂਆਤ ਅੱਜ ਵਿਧਾਨ ਸਭਾ ਹਲਕਾ ਬਟਾਲਾ ਤੋਂ ਹੋਈ ਅਤੇ ਪਹਿਲੀ ਵਾਰ ਇਥੋਂ ਤਰਤਾਲੀ ਸ਼ਰਧਾਲੂਆਂ ਨੂੰ ਲੈ ਕੇ ਇੱਕ ਬੱਸ ਸ਼੍ਰੀ ਅਨੰਦਪੁਰ ਸਾਹਿਬ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨਾਂ ਲਈ ਰਵਾਨਾ ਹੋਈ। ਉੱਥੇ ਹੀ ਇਸ ਬੱਸ ਨੂੰ ਬਟਾਲਾ ਹਲਕੇ ਤੋਂ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਅਤੇ ਐਮਐਲਏ ਦੇ ਪਰਿਵਾਰਕ ਮੈਂਬਰਾਂ ਚੋਂ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਵੀ ਇਸ ਬੱਸ ਵਿੱਚ ਆਮ ਸੰਗਤ ਦੇ ਨਾਲ ਧਾਰਮਿਕ ਦਰਸ਼ਨਾਂ ਦੇ ਲਈ ਰਵਾਨਾ ਹੋਏ। ਇਸ ਮੌਕੇ ਤੇ ਮਹਿਲਾਵਾਂ ਦੇ ਵਿੱਚ ਭਾਰੀ ਖੁਸ਼ੀ ਤੇ ਉਤਸ਼ਾਹ ਪਾਇਆ ਜਾ ਰਿਹਾ ਸੀ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਹਲਕਾ ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਤੇ ਬਹੁਤ ਮਾਣ ਹੈ।
ਜੀ, ਅੱਜ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਜਿਹੜਾ ਇੱਕ ਪਹਿਲ ਕਦਮੀ ਕੀਤੀ ਗਈ ਹੈ, ਸੰਗਤਾਂ ਨੂੰ ਜਿਹੜਾ ਵਾ ਵੀ ਹਰ ਹਲਕੇ ਦੇ ਵਿੱਚੋਂ ਨਤਮਸਤਕ ਹੋ ਕੇ ਆਉਣ, ਜਿੱਥੇ ਜਿੱਥੇ ਵੀ ਇਹਨਾਂ ਦੇ ਮਨ ਕਰਦਾ ਸੀ ਇਹਨਾਂ ਨੇ ਨੋਟ ਕਰਾਇਆ। ਔਰ ਸਾਡੀ ਕੋਸ਼ਿਸ਼ ਹੈ ਵੀ ਅੱਜ ਜਿਹੜਾ ਅਨੰਦਪੁਰ ਸਾਹਿਬ ਤੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਜਿਹੜੀਆਂ ਬੱਸਾਂ ਜਾ ਰਹੀਆਂ ਨੇ, ਔਰ ਇਹ ਬੜਾ ਵੱਡਾ ਉਪਰਾਲਾ, ਔਰ ਸੰਗਤਾਂ ਦੇ ਚਿਹਰੇ ਤੇ ਨੂਰ ਵੱਖਰਾ ਵੇਖਣ ਨੂੰ ਮਿਲ ਰਿਹਾ, ਇੱਕ ਖੁਸ਼ੀ ਦੀ ਲਹਿਰ ਵੱਖਰੀ ਵੇਖ ਮਿਲ ਰਹੀ ਹੈ, ਕਿਉਂਕਿ ਸਾਰੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ, ਰਾਤ ਸੌਣ ਦਾ, ਖਾਣ ਪੀਣ ਦਾ, ਜਾ ਕੇ ਬਸ ਦਰਸ਼ਨ ਕਰਨ, ਪਰਮਾਤਮਾ ਅੱਗੇ ਹਾਜ਼ਰੀ ਲਵਾਉਣ ਤੇ ਫਿਰ ਆਪਣੇ ਘਰ ਨੂੰ ਵਾਪਸ।
ਕਿੰਨੀਆਂ ਕੁ ਸੰਗਤਾਂ ਦਾ ਜਿਹੜਾ ਜੱਥਾ ਰਵਾਨਾ ਹੁੰਦਾ?
ਇਹ ਘੱਟੋ ਘੱਟ ਨਹੀਂ ਜੀ ਚਾਲੀ ਤਰਤਾਲੀ, ਤਰਤਾਲੀ, ਤਰਤਾਲੀ ਜਿਹੜੀਆਂ ਸਾਡੇ ਅ, ਸੰਗਤਾਂ ਨੇ ਜਿਹੜੀਆਂ ਉਹ ਜਾ ਰਹੀਆਂ ਨੇ।
ਤਰਤਾਲੀ।
ਔਰ ਮੈਨੂੰ ਤਾਂ ਪਹਿਲਾਂ ਇਹ ਲੱਗਦਾ ਸੀ ਵੀ ਅ, ਅ, ਇਹ ਨਾ ਹੋਵੇ ਵੀ ਰਜੇਵੇਂ ਬੜੇ ਨੇ, ਅੱਜ ਦਾ ਸਮਾਂ ਜਿਹੜਾ ਬਹੁਤ ਬਿਜ਼ੀ ਆ, ਹਰ ਕੋਈ ਬਿਜ਼ੀ ਰਜੇਵਿਆਂ 'ਚ ਆ, ਪਰ ਉਹ ਮੈਨੂੰ ਹੁਣ ਇੱਥੇ ਸ਼ਾ- ਪਤਾ ਲੱਗਾ ਦਫ਼ਤਰ 'ਚ ਆ ਕੇ ਵੀ ਬੱਸ ਛੋਟੀ ਪੈ ਗਈ ਹੈ ਸਾਡੀ, ਪਰ ਅਗਲੀ ਵਾਰੀ ਪ੍ਰਾਪਰਲੀ ਇੰਤਜ਼ਾਮ ਹੋਰ ਵੱਧ ਕਰਾਂਗੇ ਆਪਾਂ। ਔਰ ਖੁਸ਼ੀ ਇਸ ਗੱਲ ਦੀ ਹੈ ਵੀ ਅ, ਜਿ- ਜਿਹੜਾ ਇਹ ਵੀ ਸਾਰਾ ਜਿਹੜਾ ਪਲਾਨ ਜਿਹੜਾ ਹੋਇਆ, ਇਹ ਆਪ ਸੰਗਤਾਂ ਆਪ ਮੁਹਾਰੇ ਆ ਕੇ ਇਹਨਾਂ ਨੇ ਆਪੋ ਆਪਣਾ ਨਾਂ ਨੰਬਰ ਨੋਟ ਕਰਾਇਆ।
ਤੇ ਕਿੱਟਾਂ ਦਿੱਤੀਆਂ ਜਾ ਰਹੀਆਂ ਉਹਦੇ ਬਾਅਦ?
ਬਿਲਕੁਲ ਜੀ, ਜੋ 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 ਅ, ਸਰਕਾਰ ਵੱਲੋਂ ਸਮਾਨ ਮੁਹੱਈਆ ਕਰਾ ਰਹੇ ਆ ਵੀ ਸਾਡੀ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ। ਠੀਕ ਹੈ ਜੀ।
ਚਲੋ।
ਹਮੇਸ਼ਾ ਹੀ ਇਹਨੇ ਬਹੁਤ ਯਾਤਰਾ ਕਰਾਈ, ਸਭ ਜਗ੍ਹਾ ਦੀ ਪਹਿਲੇ ਵੀ ਕੀਤੀ ਹੋਈ ਆ, ਤੇ ਅੱਜ ਵੀ ਚਲੋ ਪਰਮਾਤਮਾ ਦੀ ਦਇਆ ਨਾਲ ਜਾਂ ਸਰਕਾਰ ਦੀ ਜਾ ਰਹੇ
ਮੁੱਖ ਮੰਤਰੀ ਤੀਰਥ ਯਾਤਰਾ ਦੇ ਤਹਿਤ ਅੱਜ
ਅੱਜ ਸੰਗਤਾਂ ਦੇ ਨਾਲ ਜਾਇਆ ਜੀ, ਬਾਕੀ ਸੰਗਤਾਂ ਦੇ ਨਾਲ, ਸ਼ਹਿਰ ਵਾਸੀਆਂ, ਪਿੰਡ ਵਾਸੀਆਂ ਦੇ ਨਾਲ ਚੱਲੇ।
ਹਾਂ, ਜ਼ਰੂਰ ਜੀ, ਸੰਗਤਾਂ ਦੇ ਨਾਲ ਜਾ
ਬੱਸ ਜਿਹੜੀ ਹੈ ਬਟਾਲਾ ਤੋਂ ਵਿਧਾਇਕ ਅਮਨ
ਕਿਸ ਤਰੀਕੇ ਦਾ ਵੇਖਦੇ ਹੋ
ਉਪਰਾਲਾ ਬਹੁਤ ਵਧੀਆ ਵਾ।
ਸ਼ੈਰੀ ਕਲਸੀ ਵੱਲੋਂ ਕੀਤੀ ਜਾ ਰਹੀ ਆ ਔਰ ਯਾਤਰੀਆਂ ਨੂੰ ਜਿਹੜਾ ਇਹ ਸ਼੍ਰੀ ਅੰਮ੍ਰਿਤਸਰ ਸਾਹਿਬ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਅ, ਦਰਸ਼ਨ ਕਰਵਾ।
ਇਸੇ ਤਰ੍ਹਾਂ ਹੀ ਕਰਦੇ ਰਹਿਣ।
ਨਾਮ ਦੱਸ ਦੇ, ਕਿੱਥੋਂ ਆਏ ਹੋ?
ਕੀ ਨਾਮ ਤੁਹਾਡਾ?
ਦਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਿੰਬਲ ਚੌਂਕ, ਖੂਹੀ ਵਾਲੀ ਗਲੀ।
ਅੱਛਾ, ਕਿੱਥੇ ਚੱਲੇ ਹੋ ਤੇ ਕੌਣ ਲੈ ਕੇ ਚੱਲਾ?
ਅਸੀਂ ਅਨੰਦਪੁਰ ਐਮਐਲਏ ਸਾਹਿਬ ਲੈ ਕੇ ਚੱਲੇ।
ਅੱਗੇ ਕਦੀ ਗਏ?
ਨਹੀਂ, ਪਹਿਲੀ ਵਾਰੀ ਚੱਲੇ।
ਕਿੱਦਾਂ ਦਾ ਅਰੇਂਜਮੈਂਟ ਹੈਗਾ?
ਠੀਕ ਹੈ, ਆਂਦੇ ਰੋਟੀ ਪਾਣੀ ਸਾਰਾ ਸਹੀ ਵਕਤ ਸਹੀ ਹੈ।
ਕੀ ਕਾਰਨ ਸੀ ਤੁਸੀਂ ਪਹਿਲਾਂ ਨਹੀਂ ਜਾ ਸਕੇ ਕਿਤੇ?
ਮਜਬੂਰੀਆਂ ਘਰਾਂ ਦੀਆਂ ਹੁੰਦੀਆਂ ਹੀ ਆ, ਹੁਣ ਸ਼ੈਰੀ ਕਲਸੀ ਨੇ ਬਣਨਾ ਹੀ, ਸਾਨੂੰ ਖੜਨਾ ਹੀ।
ਕੀ ਕੀ ਇੰਤਜ਼ਾਮ ਇੱਥੇ ਹੋਣਗੇ?
ਬਸ ਆਂਦੀ ਰੋਟੀ ਪਾਣੀ ਸਭ ਕੁਝ ਸਹੀ ਸਹੀ ਹੈ।
ਐਮਐਲਏ ਸਾਹਿਬ ਵੱਲੋਂ?
ਹਾਂਜੀ, ਐਮਐਲਏ ਸਾਹਿਬ ਵੱਲੋਂ।
ਤੁਹਾਡਾ ਕੌਣ ਕੌਣ ਚੱਲਾ ਹੈ?
ਅਸੀਂ ਦੋਨੋਂ ਜੀ ਚੱਲੇ।